ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰਿਓ। ਚਲੋ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਭਗਤ ਸਦਨਾ ਜੀ ਨੂੰ ਜਦੋਂ ਪੂਰਨ ਗਿਆਨ ਹੋ ਗਿਆ ਕਿ ਭਗਤੀ ਕਰਨ ਵਿੱਚ ਹੀ ਭਲਾ ਹੈ, ਤਾਂ ਉਹ ਪੁਰਖੋਤਮ ਜੀ ਦੇ ਦਰਸ਼ਨਾਂ ਲਈ ਜਗਨਨਾਥਪੁਰੀ ਦੀ ਯਾਤਰਾ ਵਾਸਤੇ ਸਿੰਧੂ ਵਿੱਚੋਂ ਚੱਲ ਪਏ। ਜਗਨਨਾਥਪੁਰੀ ਸ਼ਹਿਰ ਪਹੁੰਚਣ ਤੋਂ ਇੱਕ ਪੜਾਅ ਪਿੱਛੇ ਭਗਤ ਸਦਨਾ ਜੀ ਨੂੰ ਰਾਤ ਪੈ ਗਈ, ਤਾਂ ਭਗਤ ਜੀ ਨੇ ਸੋਚਿਆ ਕਿ ਇੱਥੇ ਕਿਸੇ ਗ੍ਰਸਤੀ ਦੇ ਘਰੋਂ ਭੋਜਨ ਮੰਗ ਕੇ ਖਾ ਲੈਂਦਾ ਹਾਂ ਤੇ ਉੱਥੇ ਘਰ ਵਿੱਚ ਹੀ ਰਾਤ ਕੱਟ ਲਵਾਂਗਾ। ਇੱਕ ਘਰ ਦੇ ਬੂਹੇ ਅੱਗੇ ਖਲੋ ਕੇ ਉਹਨਾਂ ਨੇ ਭੋਜਨ ਦੀ ਆਵਾਜ਼ ਲਗਾਈ। ਉਸ ਘਰ ਵਿੱਚੋਂ ਇੱਕ ਇਸਤਰੀ ਤੇ ਇੱਕ ਉਸ ਘਰ ਵਿੱਚ ਇੱਕ ਇਸਤਰੀ ਤੇ ਇੱਕ ਮਰਦ ਰਹਿੰਦਾ ਸੀ। ਇਸਤਰੀ ਸੀ ਜਿਹੜੀ, ਉਹਦੀ ਉਮਰ ਸੀ ਲਗਭਗ ਵੀਹ ਬਾਈ ਸਾਲ ਦੀ। ਦੇਖਣ ਵਿੱਚ ਉਹ ਬਹੁਤ ਹੀ ਖੂਬਸੂਰਤ ਤੇ ਜਵਾਨ ਸੀ, ਪਰ ਜਿਹੜਾ ਉਸਦਾ ਪਤੀ ਸੀ ਉਹ ਇੱਕ ਰੋਗੀ ਸੀ। ਉਸ ਸੁੰਦਰ ਨਾਰੀ ਨੇ ਜਦੋਂ ਭਗਤ ਸਦਨਾ ਜੀ ਨੂੰ ਆਪਣੇ ਘਰ ਦੇ ਬਾਹਰ ਖੜ੍ਹਾ ਵੇਖਿਆ ਤਾਂ ਅੰਦਰ ਬੁਲਾ ਲਿਆ। ਬੜੀ ਹੀ ਨਿਮਰਤਾ ਨਾਲ ਬੇਨਤੀ ਕੀਤੀ ਕਿ ਸੰਤ ਜੀ, ਕਿਰਪਾ ਕਰਕੇ ਅੰਦਰ ਪਧਾਰੋ ਤੇ ਮੇਰੇ ਗ੍ਰਹਿ ਨੂੰ ਪਵਿੱਤਰ ਕਰੋ। ਇਸਤਰੀ ਦੀ ਸ਼ਰਧਾ ਨੂੰ ਵੇਖ ਕੇ ਭਗਤ ਸਦਨਾ ਜੀ ਪ੍ਰਸੰਨ ਹੋਏ ਤੇ ਘਰ ਦੇ ਅੰਦਰ ਦਾਖਲ ਹੋ ਕੇ ਇੱਕ ਮੰਜੇ ਉੱਤੇ ਬੈਠ ਗਏ। ਉਸ ਮੁਟਿਆਰ ਨਾਰੀ ਨੇ ਬੜੇ ਚਾਅ ਤੇ ਪਿਆਰ ਨਾਲ ਭੋਜਨ ਤਿਆਰ ਕੀਤਾ ਤੇ ਭਗਤ ਸਦਨਾ ਜੀ ਦੇ ਹੱਥ ਚਰਨਾਂ ਨੂੰ ਧਵਾ ਕੇ ਭੋਜਨ ਪਰੋਸ ਦਿੱਤਾ। ਜਿੰਨਾ ਚਿਰ ਭਗਤ ਸਦਨਾ ਜੀ ਭੋਜਨ ਛਕਦੇ ਰਹੇ, ਓਨਾ ਚਿਰ ਉਹ ਇਸਤਰੀ ਕੋਲ ਬੈਠੀ ਪੱਖੀ ਝੱਲਦੀ ਰਹੀ, ਜਿਵੇਂ ਕੋਈ ਇਸਤਰੀ ਆਪਣੇ ਪਤੀ ਨੂੰ ਪੱਖੀ ਝੱਲਦੀ ਹੋਵੇ। ਭਗਤ ਸਦਨਾ ਜੀ ਨੇ ਜਦੋਂ ਪ੍ਰਸ਼ਾਦਾ ਛਕ ਲਿਆ ਤਾਂ ਉਸ ਔਰਤ ਨੇ ਸੋਹਣਾ ਬੜਾ ਬਿਸਤਰਾ ਵਿਛਾ ਕੇ ਰਾਤ ਠਹਿਰਨ ਦੀ ਬੇਨਤੀ ਕੀਤੀ, ਤਾਂ ਭਗਤ ਸਦਨਾ ਜੀ ਨੇ ਉਸ ਨਾਰੀ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ ਤੇ ਨਾਮ simran ਕਰਦੇ ਕਰਦੇ ਭਗਤ ਸਦਨਾ ਜੀ ਸੋ ਗਏ। ਜਦੋਂ ਅੱਧੀ ਰਾਤ ਹੋਈ ਤਾਂ ਉਹ ਮੁਟਿਆਰ ਹਾਰ ਸ਼ਿੰਗਾਰ ਕਰਕੇ ਭਗਤ ਸਦਨਾ ਜੀ ਦੇ ਮੰਜੇ ਉੱਤੇ ਆ ਬੈਠੀ, ਕਿਉਂਕਿ ਉਸ ਦੇ ਦਿਲ ਵਿੱਚ ਮੰਦੀ ਵਾਸਨਾ ਭਰੀ ਹੋਈ ਸੀ। ਉਸ ਇਸਤਰੀ ਦਾ ਪਾਗਲਾਂ ਵਾਲਾ ਵਰਤੀਰਾ ਦੇਖ ਕੇ ਭਗਤ ਸਦਨਾ ਜੀ ਨੇ ਭਗਤ ਸਦਨਾ ਜੀ ਨੇ ਉਸ ਨੂੰ ਕਿਹਾ ਕਿ ਭੈਣੇ, ਮੇਰੇ ਕੋਲੋਂ ਦੂਰ ਚਲੀ ਜਾ, ਕਿਉਂਕਿ ਹਰ ਇਸਤਰੀ ਨੂੰ ਪਤੀਵਰਤਾ ਹੀ ਰਹਿਣਾ ਚਾਹੀਦਾ ਹੈ। ਮੈਂ ਪਹਿਲਾਂ ਤੋਂ ਹੀ ਆਪਣੇ ਪਿਛਲੇ ਪਾਪਾਂ ਦੇ ਕਰਕੇ ਦਰ ਬੇਦਰ ਹੋਈ ਫਿਰਦਾ ਹਾਂ, ਮੈਨੂੰ ਹੋਰ ਪਾਪਾਂ ਦਾ ਭਾਗੀਦਾਰ ਨਾ ਬਣਾ। ਜਾ ਮੇਰੀ ਭੈਣ, ਆਪਣੇ ਪਤੀ ਦੇ ਪਾਸ ਚਲੀ ਜਾ।
ਉਸ ਵੇਲੇ ਉਸ ਇਸਤਰੀ ਦੇ ਅੰਦਰ ਮੰਦੀ ਵਾਸਨਾ ਭਰੀ ਹੋਈ ਸੀ ਤੇ ਉਸਨੇ ਪੁੱਠਾ ਸੋਚਿਆ ਕਿ ਸ਼ਾਇਦ ਇਹ ਸੰਤ ਮੇਰੇ ਪਤੀ ਕੋਲੋਂ ਡਰਦਾ ਹੈ। ਇਹ ਸੋਚ ਕੇ ਉਹ ਇਸਤਰੀ ਆਪਣੇ ਕਮਰੇ ਅੰਦਰ ਚਲੀ ਗਈ ਤੇ ਦਸਾਂ ਕੁ ਮਿੰਟਾਂ ਬਾਅਦ ਆਪਣੇ ਪਤੀ ਦਾ ਸਿਰ ਵੱਢ ਕੇ ਭਗਤ ਸਦਨਾ ਜੀ ਦੇ ਕੋਲ ਲੈ ਆਈ ਤੇ ਭਗਤ ਸਦ ਭਗਤ ਜੀ ਨੂੰ ਆਖਣ ਲੱਗੀ ਕਿ ਹੇ ਮੇਰੇ ਪਿਆਰੇ, ਜੇ ਤੈਨੂੰ ਮੇਰੇ ਪਤੀ ਦਾ ਭੈ ਸੀ ਤਾਂ ਉਹ ਇਹ ਲੈ ਉਸ ਦਾ ਸਿਰ ਵੱਢ ਲੈ ਆਂਦਾ ਹੈ ਤੇ ਮੈਂ ਉਸ ਨੂੰ ਆਪਣਾ ਪਤੀ ਨਹੀਂ ਸੀ ਮੰਨਦੀ। ਮੇਰੇ ਮਾਂ-ਬਾਪ ਨੇ ਜ਼ੋਰਾਵਰੀ ਮੇਰਾ ਵਿਆਹ ਇਸ ਰੋਗੀ ਨਾਲ ਕਰ ਦਿੱਤਾ ਸੀ। ਇਸ ਨੂੰ ਮਰਨਾ ਹੀ ਠੀਕ ਸੀ। ਹੁਣ ਮੈਂ ਸਿਰਫ ਆਪ ਨੂੰ ਹੀ ਆਪਣਾ ਪਤੀ ਮੰਨਦੀ ਹਾਂ। ਮੇਰੇ ਨਾਲ ਪਿਆਰ ਕਰੋ ਤੇ ਮੈਨੂੰ ਆਪਣੀ ਬਣਾ ਲਵੋ। ਭਗਤ ਸਦਨਾ ਜੀ ਪਹਿਲਾਂ ਤਾਂ ਉਸ ਮੂਰਖ ਇਸਤਰੀ ਦੀਆਂ ਸਾਰੀਆਂ ਗੱਲਾਂ ਨੂੰ ਚੁੱਪਚਾਪ ਸੁਣਦੇ ਰਹੇ ਤੇ ਫਿਰ ਇੱਕੋ ਦਮ ਬੋਲੇ ਕਿ ਹੇ ਪਾਪਣੇ, ਤੂੰ ਸਮਾਜ ਤੇ ਧਰਮ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਹ ਵੱਡਾ ਪਾਪ ਕੀਤਾ ਹੈ ਤੇ ਤੇਰੇ ਇਸ ਗੁਨਾਹ ਦੀ ਸਜ਼ਾ ਨਰਕਾਂ ਵਿੱਚ ਹੋਵੇਗੀ। ਇਹ ਗੱਲ ਬੋਲ ਕੇ ਭਗਤ ਸਦਨਾ ਜੀ ਜਦੋਂ ਉੱਥੋਂ ਜਾਣ ਲੱਗੇ ਤਾਂ ਉਹਨਾਂ ਨੂੰ ਜਾਂਦਾ ਵੇਖ ਕੇ ਉਸ ਪਾਪਣ ਇਸਤਰੀ ਨੇ ਉੱਚੀ ਉੱਚੀ ਰੌਲਾ ਪਾ ਦਿੱਤਾ ਕਿ ਇਹ ਸਾਧੂ ਮੇਰੇ ਪਤੀ ਨੂੰ ਮਾਰ ਕੇ ਮੇਰੇ ਨਾਲ ਕੁਕਰਮ ਕਰਨਾ ਚਾਹੁੰਦਾ ਹੈ। ਮੇਰੇ ਪਿਆਰੇ ਪਤੀ ਨੂੰ ਮਾਰ ਕੇ ਇਹ ਪਾਪੀ ਦੌੜ ਚੱਲਾ ਹੈ। ਉਸ ਪਾਪਣ ਦਾ ਇਹ ਰੌਲਾ ਵੇਖ ਕੇ ਭਗਤ ਸਦਨਾ ਜੀ ਹੈਰਾਨ ਜ਼ਰੂਰ ਹੋਏ, ਪਰ ਘਬਰਾਏ ਨਹੀਂ। ਉਹਨਾਂ ਨੇ ਕਿਹਾ ਕਿ ਵੇਖੀ ਜਾਏ, ਪਰਮਾਤਮਾ ਕੀ ਕਰਨਾ ਚਾਹੁੰਦਾ ਹੈ। ਸ਼ਾਇਦ ਮੇਰੇ ਕਿਸੇ ਪਾਪ ਦਾ ਹੀ ਇਹ ਫਲ ਮੈਨੂੰ ਮਿਲਣਾ ਰਹਿ ਗਿਆ ਸੀ, ਜਿਹੜਾ ਮੈਂ ਇਸ ਕਲਯੁਗਣ ਦੇ ਘਰ ਰਾਤ ਕੱਟਣ ਲਈ ਠਹਿਰ ਗਿਆ। ਲੋਕਾਂ ਨੇ ਉਸ ਇਸਤਰੀ ਦਾ ਰੌਲਾ ਸੁਣਿਆ ਤੇ ਇਕੱਠੇ ਹੋ ਗਏ। ਭਗਤ ਸਦਨਾ ਜੀ ਨੂੰ ਘੇਰਾ ਪਾ ਲਿਆ ਤੇ ਹਾਕਮ ਦੇ ਕੋਲ ਲੈ ਗਏ ਤੇ ਹਾਕਮ ਨੇ ਝੱਟ-ਪੱਟ ਫੈਸਲਾ ਲਿਆ ਤੇ ਭਗਤ ਸਦਨਾ ਜੀ ਦੇ ਹੱਥ ਕੱਟਣ ਦਾ ਹੁਕਮ ਦੇ ਦਿੱਤਾ। ਭਗਤ ਸਦਨਾ ਜੀ ਦੇ ਹੱਥ ਵੱਢੇ ਗਏ, ਪਰ ਪ੍ਰਭੂ ਦੇ ਭਾਣੇ ਨੂੰ ਮਿੱਠਾ ਮੰਨਦਿਆਂ ਹੋਇਆਂ ਭਗਤ ਸਦਨਾ ਜੀ ਕੁਝ ਨਹੀਂ ਬੋਲੇ। ਹੱਥ ਵੱਢੇ ਜਾਣ ਤੋਂ ਬਾਅਦ ਹਾਕਮ ਨੂੰ ਸੱਚਾਈ ਦਾ ਪਤਾ ਲੱਗ ਗਿਆ ਤਾਂ ਉਸਨੇ ਉਸ ਪਾਪਣ ਨੂੰ ਜਿਉਂਦਿਆਂ ਹੀ ਜ਼ਮੀਨ ਵਿੱਚ ਗੱਡ ਦਿੱਤਾ ਤੇ ਕੁੱਤਿਆਂ ਕੋਲੋਂ ਪੜਵਾ ਦਿੱਤਾ। ਉਸ ਪਾਪਣ ਇਸਤਰੀ ਦੀ ਰੂਹ ਨਰਕਾਂ ਨੂੰ ਚਲੀ ਗਈ, ਪਰ ਭਗਤ ਸਦਨਾ ਜੀ ਉੱਤੇ ਪਰਮਾਤਮਾ ਦੀ ਨਿਗਾਹ ਸਵੱਲੀ ਹੋਈ ਤੇ ਕੁਝ ਸਮੇਂ ਬਾਅਦ ਉਹਨਾਂ ਦੇ ਕੱਟੇ ਹੋਏ ਦੋਨੋਂ ਹੱਥ ਵਾਪਸ ਆ ਗਏ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।